ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਸਿੰਘਾਂ ਨੂੰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਲਿਆਉਣ ਲਈ ਜੋ ਅੰਮ੍ਰਿਤਸਰ ਹੈਰੀਟੇਜ ਸਟਰੀਟ ਦੇ ਵਿੱਚ ਧਰਨਾ ਲੱਗਿਆ ਹੋਇਆ ਹੈ, ਤੇ ਉੱਥੇ ਹੀ doctor ਸੁਖਪ੍ਰੀਤ ਸਿੰਘ ਉਧੋਕੇ ਨੇ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕੀਤੇ। ਉਹਨਾਂ ਆਖਿਆ ਕਿ ਕੌਮਾਂ ਦੇ ਵਿੱਚ ਤੇ ਸਮਾਜ ਦੇ ਵਿੱਚ ਬਹੁਤ ਕੁਝ ਵਾਪਰਦਾ ਹੈ ਤੇ ਕਈ ਵਾਰ ਵਖਰੇਵੇਂ ਹੋ ਜਾਂਦੇ ਨੇ, ਪਰ ਇਕੱਠੇ ਹੋਣ ਦੇ ਦਰਵਾਜ਼ੇ ਕਦੇ ਵੀ ਬੰਦ ਨਾ ਕਰੋ। ਉਹਨਾਂ ਇਹ ਵੀ ਆਖਿਆ ਕਿ ਪੰਜਾਬ ਦੇ ਵਾਸਤੇ ਸਾਨੂੰ ਸਾਰਿਆਂ ਧਿਰਾਂ ਦੀ ਲੋੜ ਹੈ ਤੇ ਵਖਰੇਵੇਂ ਹੋ ਸਕਦੇ ਨੇ, ਪਰ ਨਿਸ਼ਾਨਾ ਸਾਡਾ ਇੱਕ ਹੀ ਹੈ ਕਿ ਪੰਜਾਬ ਦੇ ਵਿੱਚ ਚੰਗੇ ਰਾਜ ਪ੍ਰਬੰਧ ਦੀ ਸਥਾਪਨਾ। ਤੇ ਹੋਰ ਉਹਨਾਂ ਕੀ ਆਖਿਆ, ਆਓ ਤੁਹਾਨੂੰ ਲੈ ਚੱਲਦੇ ਹਾਂ ਪਹਿਲਾਂ ਉਸ ਅੱਗੇ ਵੀਡੀਓ ਵੱਲ। ਤੇ ਵੀਡੀਓ ਨੂੰ ਵੇਖਣ ਤੋਂ ਬਾਅਦ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜਰੂਰ ਕਰ ਦਿਓ।
ਕੌਮਾਂ ਦੇ ਵਿੱਚ, ਸਮਾਜ ਦੇ ਵਿੱਚ ਬਹੁਤ ਕੁਝ ਵਾਪਰਦਾ ਹੈ, ਕਈ ਵਾਰ ਵਖਰੇਵੇਂ ਹੋ ਜਾਂਦੇ ਨੇ, ਪਰ ਇਕੱਠੇ ਹੋਣ ਦੇ ਦਰਵਾਜ਼ੇ ਕਦੀ ਬੰਦ ਨਾ ਕਰੋ। ਪੰਜਾਬ ਦੇ ਵਾਸਤੇ ਸਾਨੂੰ ਪੰਜਾਬ ਦੀਆਂ ਸਾਰੀਆਂ ਧਿਰਾਂ ਦੀ ਲੋੜ ਹੈ। ਵਖਰੇਵੇਂ ਹੋ ਸਕਦੇ ਨੇ, ਨਿਸ਼ਾਨਾ ਸਾਡਾ ਇੱਕ ਹੈ ਕਿ ਇੱਥੇ ਚੰਗੇ ਰਾਜ ਪ੍ਰਬੰਧ ਦੀ ਸਥਾਪਨਾ। ਅਸੀਂ ਵੇਖੋ ਫੈਡਰਲ ਸਟਰਕਚਰ ਦੀ ਗੱਲ ਕਰਦੇ ਸੀ, ਦੀਪ ਕਿਸੇ ਵੇਲੇ ਗੱਲ ਕਰਦਾ ਸੀ ਫੈਡਰਲ ਸਟਰਕਚਰ ਦੀ, ਤੇ ਅੱਜ ਤੁਸੀਂ ਵੇਖੋ ਕਿ ਸਾਰੇ ਜਿਹੜੇ ਸੰਘੀ ਢਾਂਚੇ ਨੇ ਉਹ ਤੇ ਖਤਮ ਹੁੰਦੇ ਜਾ ਰਹੇ ਨੇ, ਸਭ ਕੁਝ ਸੰਘ ਦੇ ਅਧੀਨ ਹੁੰਦਾ ਜਾ ਰਿਹਾ। ਤੁਸੀਂ ਵੇਖਿਆ ਕਿ ਹਰਿਆਣੇ ਦੇ ਵਿੱਚ ਕਿਸਾਨ ਸੰਘਰਸ਼ ਦੇ ਹਰਿਆਣੇ ਦੇ ਵਿੱਚ ਸੈਂਟਰ ਤੇ ਸਟੇਟ 'ਚ ਫਰਕ ਕਿੱਥੇ ਸੀ? ਕੋਈ ਫਰਕ ਨਹੀਂ ਸੀ। ਸੋ ਇਸ ਕਰਕੇ ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਇਸ ਲੜਾਈ ਨੂੰ ਲੜਨਾ ਕਿਵੇਂ।